ਪਿਆਰੇ ਵਿਦਿਆਰਥੀਓ, ਅੱਜ ਅਸੀਂ ਗੱਲ ਕਰਾਂਗੇ ਨਸ਼ਿਆਂ ਬਾਰੇ। ਸਾਡੀ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ, ਜਿਸ ਦੇ ਉੱਤੇ ਅੱਜ ਛੇਵਾਂ ਦਰਿਆ ਨਸ਼ਿਆਂ ਦਾ ਬੜੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ। ਪਰ ਨਸ਼ਾ ਮਨੁੱਖ ਜਾਣਦਾ ਵੀ ਇਹ ਸਾਡੀ ਸਿਹਤ ਲਈ ਹਾਨੀਕਾਰਕ ਹੈ। ਜੇ ਬਹੁਤੀ ਵਾਰ ਜਿਹੜੇ ਮਨੁੱਖ ਸ਼ਰਾਬ ਪੀਂਦੇ ਨੇ, ਸ਼ਰਾਬ ਵਾਲੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ। ਉਹਤੇ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ, ਪਰ ਮਨੁੱਖ ਫੇਰ ਵੀ ਉਸ ਨੂੰ ਪੀਂਦਾ ਹੈ।
ਪੀਂਦੇ।
ਇਸੇ ਤਰ੍ਹਾਂ ਨਸ਼ਾ ਜਾਣਦਾ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਜਿੰਨੀਆਂ ਸੰਸਥਾਵਾਂ ਖੁੱਲ੍ਹੀਆਂ ਨੇ, ਸਭ ਪਾਸੇ ਸਾਨੂੰ ਚੰਗੇ ਗੁਣ ਸਿਖਾਏ ਜਾਂਦੇ ਨੇ। ਕੋਈ ਐਸਾ ਸਕੂਲ ਵੀ ਬਣਿਆ ਜਿੱਥੇ ਸ਼ਰਾਬ ਪੀਣੀ ਸਿਖਾਈ ਜਾਂਦੀ ਹੋਵੇ? ਜਿੱਥੇ ਚਿੱਟਾ ਲਗਾਉਣਾ ਸਿਖਾਇਆ ਜਾਂਦਾ ਹੋਵੇ, ਸਕੂਲ ਬਣਿਆ ਏਦਾਂ ਦਾ? ਕੋਈ ਤੰਬਾਕੂ ਲਗਾਉਣ ਵਾਲਾ ਸਕੂਲ ਬਣਿਆ? ਨਹੀਂ। ਸਿਰਫ ਤੇ ਸਿਰਫ ਚੰਗੀਆਂ ਆਦਤਾਂ ਸਿਖਾਉਣ ਦੇ ਲਈ ਹੀ ਸਕੂਲ ਸੰਸਥਾਵਾਂ ਚੰਗੀਆਂ ਬਣੀਆਂ ਹਨ। ਸਾਨੂੰ ਘੜਨ ਦੇ ਲਈ ਹੀ ਸਾਡੇ ਸਕੂਲ ਬਣੇ ਹਨ। ਜਿਵੇਂ ਗੁਰਬਾਣੀ ਵਿੱਚ ਵੀ ਆਉਂਦਾ, ਕਹਿੰਦੇ, "ਜਿਤ ਪੀਤੈ ਮਤ ਦੂਰ ਹੋਏ, ਵਰਨ ਪਵੈ ਵਿੱਚ ਆਏ।" ਗੁਰਬਾਣੀ ਵਿੱਚ ਬਚਨ ਆਉਂਦਾ, ਕਹਿੰਦੇ ਜਿਹੜੀ ਚੀਜ਼ ਪੀਣ ਦੇ ਨਾਲ ਅਸੀਂ ਸੁੱਧ ਬੁੱਧ ਗਵਾ ਬੈਠਦੇ ਹਾਂ, ਉਹ ਸਾਨੂੰ ਕਦੇ ਵੀ ਨਹੀਂ ਪੀਣੀ ਚਾਹੀਦੀ। ਆਪਣਾ ਪਰਾਇਆ ਨਾ ਪਛਾਣੇ, ਉਹ ਭੁੱਲ ਜਾਂਦਾ ਵੀ ਮੇਰਾ ਆਪਣਾ ਕੌਣ ਆ, ਮੇਰਾ ਪੁੱਤ ਕੌਣ ਆ, ਮੇਰੀ ਪਤਨੀ ਕੌਣ ਆ, ਮੇਰਾ ਮਾਂ ਪਿਓ ਕੌਣ ਆ। ਠੀਕ ਹੈ, ਉਹ ਸਾਰਿਆਂ ਦੇ ਨਾਲ ਲੜਾਈ ਕਰਦਾ। ਇਸ ਕਰਕੇ ਸਾਨੂੰ ਕਦੇ ਵੀ ਨਸ਼ਾ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਇਤਿਹਾਸ ਵਿੱਚ ਨਿਗਾਹ ਮਾਰਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਨੇ। ਰਸਤੇ ਵਿੱਚ ਇੱਕ ਤੰਬਾਕੂ ਦਾ ਖੇਤ ਆ ਜਾਂਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਘੋੜਾ ਤੰਬਾਕੂ ਵਾਲੇ ਖੇਤ ਨੂੰ ਵੀ ਪਾਰ ਨਹੀਂ ਕਰਦਾ। ਜਦੋਂ ਵੇਖਿਆ ਗਿਆ ਵੀ ਘੋੜਾ ਕਿਉਂ ਨਹੀਂ ਤੁਰ ਰਿਹਾ, ਵੇਖਿਆ ਗਿਆ ਵੀ ਉੱਥੇ ਜਿਹੜਾ ਤੰਬਾਕੂ ਦਾ ਖੇਤ ਆ। ਵੇਖਿਆ ਗਿਆ ਵੀ ਜਾਨਵਰ ਵੀ ਜਾਣਦਾ ਵੀ ਨਸ਼ੇ ਵਾਲੇ ਖੇਤ ਵਿੱਚ ਦੀ ਲੰਘਣਾ ਨਹੀਂ ਮੈਂ, ਪਰ ਆਪਾਂ ਤਾਂ ਫੇਰ ਵੀ ਮਨੁੱਖ ਆ। ਜਾਗੋ, ਜਾਗੋ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ ਵਿੱਚ।